ਇਹਨੇ ਮਨਦੀਪ ਨੇ ਪਰਦੇ ਲੈਣੇ। ਰੱਖੜੀ ਜਿਹੜੀ ਹੱਥ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹਾਂ ਜਲੰਧਰ ਸ਼ਹਿਰ। ਅੱਜ ਤੁਹਾਨੂੰ ਜਲੰਧਰ ਸ਼ਹਿਰ ਦੀ ਸੈਰ ਕਰਾਉਂਦੇ ਆ। ਬਹੁਤ ਖੂਬਸੂਰਤ ਹੈ ਜਲੰਧਰ ਸ਼ਹਿਰ। ਹਾਂਜੀ, ਬਹੁਤ ਵਧੀਆ।
ਦੋਸਤੋ, ਆਪਾਂ ਹੁਣ ਪਹੁੰਚ ਚੁੱਕੇ ਹਾਂ ਆਰਮੀ ਸਕੂਲ, ਫੌਜੀਆਂ ਦਾ ਸਕੂਲ। ਬਹੁਤ ਹੀ ਸੋਹਣਾ ਸਕੂਲ। ਆ ਜਾਓ ਦੋਸਤੋ, ਹੁਣ ਆਪਾਂ ਚੱਲੀਏ ਡੀ ਮਾਰਟ ਮਾਰਕੀਟ। ਚਲੋ ਆ ਜਾਓ ਫਿਰ। ਬਹੁਤ ਹੀ ਵਾਜਬ ਤੇ ਸਸਤਾ ਰੇਟ, ਹਰ ਇੱਕ ਚੀਜ਼ ਦੇ ਵਿੱਚ ਰਿਵਾਇਤ। ਕੋਲਡ ਡਰਿੰਕ ਦੀ ਬੋਤਲ ਜਿਹੜੀ 90 ਰੁਪਏ ਦੀ ਹੈ, ਉਹ 75 ਰੁਪਏ ਦੇ ਵਿੱਚ। ਹਰ ਇੱਕ ਸੌਦੇ ਦੇ ਵਿੱਚ 5-10 ਰੁਪਏ ਦੀ ਰਿਵਾਇਤ। ਬਹੁਤ ਹੀ ਸੋਹਣੀ ਮਾਰਕੀਟ ਤੇ ਵਾਜਬ ਰੇਟ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਸੌਦਾ ਲੈ ਲਓ। ਚਲੋ ਦੋਸਤੋ, ਹੁਣ ਆਪਾਂ ਚੱਲਦੇ ਹਾਂ ਫਲੋਰ ਨੰਬਰ 2 ਤੇ। ਫਲੋਰ ਨੰਬਰ 2 ਤੇ ਕੱਪੜਿਆਂ ਵਗੈਰਾ ਦੀ ਸ਼ਾਪਿੰਗ, ਕਿਸੇ ਤਰ੍ਹਾਂ ਦਾ ਵੀ ਕੱਪੜਾ ਜੋ ਵੀ ਤੁਸੀਂ ਲੈਣਾ, ਲੈ ਸਕਦੇ ਹੋ। ਔਰ ਇੱਧਰੋਂ ਪੈਨਸਿਲਾਂ। ਝਾੜੂ, ਪੋਚਾ, ਬੌਕਰ, ਜੋ ਵੀ ਨਿੱਕਰ ਸ਼ੋਕਰ, ਸਾਬਣ ਵਗੈਰਾ, ਜੋ ਵੀ ਘਰ ਦਾ ਸਮਾਨ ਹੈ, ਸਭ ਲੈ ਸਕਦੇ ਹੋ।
ਕੱਢ ਕੇ ਲਿਆਉਣਾ ਨਿੱਕਰਾਂ ਕਦੀ।